ਹਾਂਜੀ, ਅੱਜ ਫੇਰ ਅਸੀਂ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਤਾਂ ਅੱਜ ਜਿੰਨੇ ਵੀ ਧਾਰਮਿਕ ਆਗੂ ਹੈ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਹੈ, ਤਾਂ ਅਸੀਂ ਉਹਨਾਂ ਦੇ ਅੱਗੇ ਇੱਕ ਵਿਚਾਰ ਰੱਖ ਰਹੇ ਹਾਂ। ਤੇ ਆਹ ਜੋ ਤੁਸੀਂ ਨਾਲ ਫੋਟੋ ਵੇਖ ਰਹੇ ਹੋ, ਧਾਰਮਿਕ ਆਗੂ ਜੋ ਜੋਨੀ, ਜੋ ਧਾਰਮਿਕ ਪ੍ਰਚਾਰਕ ਹੈ ਇਹ, ਤਾਂ ਇਹਨਾਂ ਨੇ ਇੱਕ ਡੇਰਾ ਸੱਚਾ ਸੌਦਾ ਦੇ ਕੰਮ ਦੀ ਬੜੀ ਵੱਡੀ ਸਲਾਹਿਤਾ ਕਰੀ ਹੈ। ਤਾਂ ਇਹੋ ਜਿਹੇ ਧਾਰਮਿਕ ਆਗੂ ਹੋਣੇ ਚਾਹੀਦੇ ਹੈ ਜਿਹੜੇ ਕਿਸੇ ਦੇ ਚੰਗੇ ਕੰਮ ਨੂੰ ਦੁਨੀਆ ਦੇ ਵਿੱਚ ਕਹਿ ਸਕਣ ਵੀ ਆਹ ਭਾਈ ਵਧੀਆ ਕੰਮ ਕਰ ਰਹੇ ਆ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ। ਕਿਉਂਕਿ ਜਿਹੜੇ ਬੰਦੇ ਰੱਬ ਦੀ ਗੱਲ ਕਰਨ ਵਾਲੇ, ਪਰਮਾਤਮਾ ਦੀ ਗੱਲ ਕਰਨ ਵਾਲੇ, ਜਾਣੀ ਕਿ ਰੱਬ ਦੀ ਸਿੱਖਿਆ ਦੇਣ ਵਾਲੇ, ਕਿਉਂਕਿ ਰੱਬ ਕਿਹਦੇ ਵਿੱਚ ਦੀ ਵਸ ਕੇ ਆਉਂਦਾ? ਇਨਸਾਨ ਦੇ ਵਿੱਚ ਦੀ। ਮੰਨ ਕੇ ਚੱਲੋ ਉਹ ਘਰ ਪਾ ਰਹੇ ਸੀਗੇ ਤੇ ਜੋਨੀ ਸਾਹਿਬ ਜੋ ਧਰਮ ਪ੍ਰਚਾਰਕ ਹੈ ਲੰਘ ਰਹੇ ਸੀਗੇ ਬਾਬਾ ਜੀ, ਤਾਂ ਇਹਨਾਂ ਨੇ ਜਦੋਂ ਆਪਦੀਆਂ ਅੱਖਾਂ ਦੇ ਨਾਲ ਵੇਖਿਆ ਤਾਂ ਕਹਿੰਦੇ ਅਸੀਂ ਖੜ੍ਹ ਕੇ ਵੀ ਗਏ, ਜਦੋਂ ਮੁੜ ਕੇ ਗਏ ਕਹਿੰਦੇ ਉਹ ਪਲਸਤਰ ਹੋਇਆ ਪਿਆ ਸੀ ਬੜੇ ਤਰੀਕੇ ਦੇ ਨਾਲ, ਜਾਣੀ ਕਿ ਜਿਹੜੀ ਸਾਧ ਸੰਗਤ ਸੀਗੀ ਡੇਰਾ ਸੱਚਾ ਸੌਦਾ ਦੀ, ਉਹ ਘਰ ਪਾ ਰਹੀ ਸੀਗੀ। ਤਾਂ ਇਹਨੇ ਬੜੇ ਤਰੀਕੇ ਦੇ ਨਾਲ ਉਹਨਾਂ ਦੀ ਸਲਾਹਿਤਾ ਕਰੀ। ਤਾਂ ਇਸ ਤਰ੍ਹਾਂ ਹੋਣਾ ਚਾਹੀਦਾ ਹੈ, ਚਾਹੇ ਉਹ ਕੋਈ ਵੀ ਧਰਮ ਦਾ ਹੈ, ਜਿਹੜਾ ਵੀ ਕੋਈ ਚੰਗੇ ਕੰਮ ਕਰਦਾ ਹੈ, ਜਦੋਂ ਤੁਸੀਂ ਧਾਰਮਿਕ ਆਗੂ ਚੰਗੇ ਕੰਮ ਦੀ ਸਲਾਹਿਤਾ ਕਰੋਗੇ ਤਾਂ ਉਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਜੁੜ ਮਿਲ ਕੇ ਰਹਿਣਗੀਆਂ, ਇੱਕ ਦੂਜੇ ਦਾ ਭਲਾ ਕਰਨਗੀਆਂ। ਜਦੋਂ ਵੀ ਕਿਸੇ ਦਾ ਭਲਾ ਹੁੰਦਾ ਤਾਂ ਇਨਸਾਨੀ ਵਿੱਚ ਦੀ ਹੋ ਕੇ ਭਲਾ ਹੁੰਦਾ ਕਿਸੇ ਦਾ, ਕਿਉਂਕਿ ਇਨਸਾਨ ਦੇ ਵਿੱਚ ਰੱਬ ਹੈ ਤੇ ਇਨਸਾਨ ਨੂੰ ਹੀ ਮਤਲਬ ਵੀ ਰੱਬ ਦੀ ਸਿੱਖਿਆ ਦਿੱਤੀ ਜਾਂਦੀ ਹੈ ਵੀ ਭਾਈ ਤੂੰ ਭਲਾ ਕਰਨਾ ਹੈ। ਮੰਨ ਕੇ ਚੱਲੋ ਕਿਸੇ ਨੂੰ ਵਧੀਆ ਛੱਤ ਮਿਲ ਗਈ, ਛੱਤ ਚਿਉਂ ਰਹੀ ਸੀ, ਬਾਰਿਸ਼ਾਂ ਦੇ ਸਮੇਂ ਨਿੱਕੇ ਨਿੱਕੇ ਬੱਚੇ ਹੁੰਦੇ ਆ, ਕਿੰਨਾ ਲੋਕਾਂ ਨੂੰ ਮੁਸ਼ਕਲ ਹੁੰਦੀ ਹੈ ਰਹਿਣ ਦੇ ਲਈ। ਤੇ ਜੋ ਘਰ ਪਾ ਰਹੇ ਸੀ ਤੇ ਉਹਨੇ ਜੋ ਆਪਣੀਆਂ ਅੱਖਾਂ ਨਾਲ ਵੇਖਿਆ, ਉਹਨੇ ਸਲਾਹਿਤਾ ਕਰੀ। ਫਿਰ ਮੈਨੂੰ ਹੋਰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਮਤਲਬ ਵੀ ਉਹਨੇ ਗੱਲ ਕੀਤੀ ਤੇ ਜਿਹੜੇ ਉਹਨੂੰ ਮੂਹਰੇ ਸੁਣ ਰਹੇ ਸੀਗੇ, ਕਿਸੇ ਨੇ ਉਹਨੂੰ ਕੋਈ ਸਵਾਲ ਨਹੀਂ ਕਰਿਆ ਵੀ ਆਪਾਂ ਬਈ ਸੱਚੇ ਸੌਦੇ ਦੀ ਇੱਥੇ ਗੱਲ ਨਹੀਂ ਕਰਨੀ। ਯਾਨੀ ਕਿ ਬੜੇ ਤਰੀਕੇ ਦੇ ਨਾਲ ਉਹਨਾਂ ਨੇ ਸਮਝਾਇਆ ਲੋਕਾਂ ਨੂੰ, ਲੋਕਾਂ ਨੂੰ ਦੱਸਿਆ ਵੀ ਭਾਈ ਉਹ ਘਰ ਪਾ ਰਹੇ ਸੀ, ਕਿਸੇ ਨੂੰ ਛੱਤ ਮਿਲ ਗਈ। ਜਾਣੀ ਕਿ ਇਹੋ ਜਿਹੇ ਧਾਰਮਿਕ ਆਗੂ ਚਾਹੀਦੇ ਆ ਜਿਹੜੇ ਨਫ਼ਰਤਾਂ ਤੋਂ ਉੱਪਰ ਉੱਠ ਕੇ, ਕੌਮਾਂ ਧਰਮਾਂ ਤੋਂ ਉੱਪਰ ਉੱਠ ਕੇ ਜੋ ਆਪਦੀਆਂ ਅੱਖਾਂ ਨਾਲ ਸੱਚ ਵੇਂਹਦੇ ਆ ਉਹ ਦੁਨੀਆ ਦੇ ਵਿੱਚ ਦੱਸਣਾ, ਦੁਨੀਆ ਦੇ ਵਿੱਚ ਪ੍ਰਚਾਰ ਕਰਨਾ ਵੀ ਭਾਈ ਆਹ ਜਿਹੜੇ ਲੋਕ ਐ, ਆਹ ਡੇਰੇ ਵਾਲੇ ਜਾਂ ਕਿਸੇ ਵੀ ਧਰਮ ਦੇ ਲੋਕ ਕੋਈ ਚੰਗੇ ਕੰਮ ਕਰਦੇ ਤੇ ਜਿਹੜੇ ਰੱਬ ਨੂੰ ਯਾਦ ਕਰਨ ਵਾਲੇ, ਪ੍ਰਮਾਤਮਾ ਨੂੰ ਯਾਦ ਕਰਨ ਵਾਲੇ, ਰੱਬ ਦਾ ਪ੍ਰਚਾਰ ਕਰਨ ਵਾਲੇ, ਰੱਬ ਨਾਲ ਲੋਕਾਂ ਨੂੰ ਜੋੜਨ ਵਾਲੇ, ਉਹ ਮਤਲਬ ਵੀ ਜਦੋਂ ਤੱਕ ਸਾਰੇ ਧਾਰਮਿਕ ਆਗੂ ਸਲਾਹਿਤਾ ਕਰਨਗੇ ਇੱਕ ਦੂਜੇ ਦੀ, ਤਾਂ ਫੇਰ ਲੋਕ ਜੁੜ ਮਿਲ ਕੇ ਰਹਿਣਗੇ, ਕਿਉਂਕਿ ਧਾਰਮਿਕ ਆਗੂਆਂ ਨੇ ਜੁੜ ਮਿਲ ਕੇ ਰਹਿਣ ਦੀ ਸਿੱਖਿਆ ਦੇਣੀ ਹੈ। ਜੇ ਤੁਸੀਂ ਰੱਬ ਦਾ ਪ੍ਰਚਾਰ ਕਰਦੇ ਆ, ਪ੍ਰਮਾਤਮਾ ਦਾ ਪ੍ਰਚਾਰ ਕਰਦੇ ਆ, ਤਾਂ ਤੁਸੀਂ ਇਹ ਲੋਕਾਂ ਨੂੰ ਸਮਝਾਉਣਾ ਵੀ ਭਾਈ ਆਹ ਵੀ ਚੰਗੇ ਕੰਮ ਕਰ ਰਹੇ ਆ, ਸਾਰੇ ਚੰਗੇ ਕੰਮ ਕਰੋ, ਕਿਸੇ ਦੇ ਦੁੱਖ ਦਰਦ ਵਿੱਚ ਸ਼ਾਮਲ ਹੋ, ਕਿਸੇ ਨੂੰ ਬਿਮਾਰ ਨੂੰ ਦਵਾਈ ਦਵਾਓ। ਜਾਣੀ ਕਿ ਇਹੋ ਜਿਹੀਆਂ ਚੀਜ਼ਾਂ ਤੁਸੀਂ ਸਮਝਾਓਗੇ, ਤੁਸੀਂ ਮਤਲਬ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬੋਲਾਂਗੇ ਤਾਂ ਲੋਕਾਂ ਦੇ ਵਿੱਚ ਭਾਈਚਾਰਾ ਪੈਦਾ ਹੋਊਗਾ। ਤਾਂ ਅਸੀਂ ਬਾਬਾ ਜੋਨੀ ਜੀ ਦਾ ਜੋ ਧਾਰਮਿਕ ਆਗੂ ਆ, ਇਹਨੇ ਡੇਰਾ ਸੱਚਾ ਸੌਦਾ ਨੂੰ ਲੈ ਕੇ ਇੱਕ ਬਹੁਤ ਵਧੀਆ ਗੱਲ ਕਹੀ ਹੈ ਵੀ ਜੋ ਸਾਧ ਸੰਗਤ ਘਰ ਪਾ ਰਹੀ ਸੀ, ਤਾਂ ਬੜੇ ਤਰੀਕੇ ਦੇ ਨਾਲ ਇਹਨੇ ਸਮਝਾਇਆ ਲੋਕਾਂ ਨੂੰ। ਜਦੋਂ ਧਾਰਮਿਕ ਆਗੂ ਇਹੋ ਜਿਹੇ ਤਰੀਕੇ ਦੇ ਨਾਲ ਸਮਝਾਉਣ ਲੱਗਣਗੇ ਨਾ, ਤਾਂ ਆਉਣ ਵਾਲੀਆਂ ਪੀੜ੍ਹੀਆਂ ਜੁੜ ਮਿਲ ਕੇ ਰਹਿਣਗੀਆਂ, ਜਾਣੀ ਕਿ ਲੜਨਗੀਆਂ ਨਹੀਂ, ਰੱਬ ਦੇ ਨਾਂ ਤੇ, ਪ੍ਰਮਾਤਮਾ ਦੇ ਨਾਂ ਤੇ ਲੜਨਗੀਆਂ ਨਹੀਂ। ਉਹਨਾਂ ਦਾ ਕੰਮ ਬਣਦਾ ਸਾਰੇ ਧਾਰਮਿਕ ਆਗੂਆਂ ਦਾ ਵੀ ਭਾਈ ਸਾਰਿਆਂ ਦਾ ਭਲੇ ਦਾ ਉਪਦੇਸ਼ ਦਿੱਤਾ, ਚਾਹੇ ਉਹ ਕੋਈ ਵੀ ਧਰਮ ਹੋਇਆ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧਕ ਹੈ, ਸਾਰਿਆਂ ਨੇ ਭਲੇ ਦਾ ਉਪਦੇਸ਼ ਹੀ ਦਿੱਤਾ ਹੈ। ਤੇ ਇੱਕ ਦੂਜੇ ਦੀ ਮਤਲਬ ਵੀ ਜੇ ਕੋਈ ਚੰਗੇ ਕੰਮ ਕਰਦਾ, ਜਿਵੇਂ ਇਹਨਾਂ ਨੇ ਸਲਾਹਤਾ ਕਰੀ ਹੈ, ਇਹਨਾਂ ਨੇ ਵਡਿਆਈ ਕੀਤੀ ਹੈ, ਤੇ ਕੋਈ ਵੀ ਮਤਲਬ ਵੀ ਚੰਗੇ ਕੰਮ ਕਰਦਾ ਤੇ ਧਾਰਮਿਕ ਆਗੂ ਦਾ ਫਰਜ਼ ਬਣਦਾ ਉਹਦੇ ਚੰਗੇ ਕੰਮ ਦੀ ਸਲਾਹਤਾ ਕਰਨੀ, ਲੋਕਾਂ ਨੂੰ ਕਹਿਣਾ ਵੀ ਭਾਈ ਆਹ ਵੀ ਚੰਗੇ ਕਰ ਰਿਹਾ, ਤੁਸੀਂ ਵੀ ਸਾਰੇ ਚੰਗੇ ਕੰਮ ਕਰੋ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ ਹੋਵੇ, ਮੈਂ ਮਾਫੀ ਚਾਹੁੰਦਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਜ ਬਹੁਤ ਵੱਡੀ ਇਸ ਸਮੇਂ ਦੀ ਲੋੜ ਹੈ ਜੀ, ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ। ਬਹੁਤ ਬਹੁਤ ਧੰਨਵਾਦ ਹੋਵੇਗਾ ਜੀ।